ਉਹਨਾਂ ਦੇ ਕੋਲ ਚੱਲ ਕੇ ਕਸ਼ਮੀਰੀ ਪੰਡਤ ਆ ਗਏ, ਕਹਿੰਦੇ ਸਾਡਾ ਧਰਮ ਬਚਾਓ, ਤਿਲਕ ਜੰਜੂ ਦੀ ਰਾਖੀ ਕਰੋ, ਔਰੰਗਜ਼ੇਬ ਸਾਡੇ ਜਨੇਊ ਲਾਹ ਰਿਹਾ, ਮੰਦਰ ਢਾਹ ਰਿਹਾ, ਸਾਡੀ ਰਾਖੀ ਕਰੋ। ਤੇ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਤੁਹਾਡੀ ਰਾਖੀ ਤਾਂ ਕੋਈ ਵੱਡਾ ਮਹਾਂਪੁਰਖ ਕਰ ਸਕਦਾ ਹੈ, ਜਿਹੜਾ ਆਪਣਾ ਸੀਸ ਦੇਵੇ, ਬਲੀਦਾਨ ਦੇਵੇ। ਕਹਿੰਦੇ ਫਿਰ ਉਹਨਾਂ ਦਾ ਸਾਹਿਬਜ਼ਾਦਾ ਬਾਲ ਗੋਬਿੰਦ ਰਾਏ ਉਹ ਕੋਲ ਖਲੋਤਾ ਸੀ। ਉਹ ਕਹਿਣ ਲੱਗਾ ਕਿ ਹੇ ਸਤਿਗੁਰੂ, ਤੁਹਾਡੇ ਨਾਲੋਂ ਵੱਡਾ ਮਹਾਂਪੁਰਖ ਦੁਨੀਆ ਤੇ ਹੋਰ ਕਿਹੜਾ ਹੋ ਸਕਦਾ? ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕੱਲ ਰਾਖੀ ਮੇਰੀ, ਤੁਹਾਡੇ ਨਾਲੋਂ ਵੱਡਾ ਕੌਣ ਹੋ ਸਕਦਾ? ਗੁਰੂ ਨਾਨਕ ਨਾਲੋਂ ਵੱਡਾ ਕੌਣ ਹੋ ਸਕਦਾ? ਸਿੱਧ ਆਖਣ ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ, ਵੱਡਾ ਪੁਰਖ ਪ੍ਰਗਟਿਆ ਕਲਯੁਗ ਅੰਦਰ ਜੋਤ ਜਗਾਈ। ਤੁਹਾਡੇ ਨਾਲੋਂ ਵੱਡਾ ਹੋਰ ਕਿਹੜਾ ਹੋ ਸਕਦਾ ਹੈ? ਜਾਓ ਇਹਨਾਂ ਦੇ ਤਿਲਕ ਜੰਜੂ ਦੀ ਰਾਖੀ ਕਰੋ ਪਾਤਸ਼ਾਹ। ਕਹਿੰਦੇ ਤੁਹਾਨੂੰ ਕੌਣ ਸੰਭਾਲੇਗਾ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪੁੱਛਦੇ ਤੁਹਾਨੂੰ ਕੌਣ ਸੰਭਾਲੇਗਾ? ਕਹਿਣ ਲੱਗੇ ਮਹਾਰਾਜ ਸਾਨੂੰ ਸੰਭਾਲਣ ਵਾਲਾ ਗੁਰੂ ਨਾਨਕ, ਸਾਨੂੰ ਸੰਭਾਲਣ ਵਾਲਾ ਅਕਾਲ ਪੁਰਖ ਵਾਹਿਗੁਰੂ। ਗੋਬਿੰਦ ਰਾਏ ਯਤੀਮ ਅਖਵਾ ਸਕਦਾ, ਲੱਖਾਂ ਪੁੱਤਰ ਯਤੀਮ ਨਹੀਂ ਦੇਖ ਸਕਦਾ। ਉਹ ਮਾਤਾ ਕਹਿਣ ਲੱਗੀ, ਉਹਨਾਂ ਦਿਨਾਂ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕਿਸੇ ਦਾ ਧਰਮ ਬਚਾਉਣ ਵਾਸਤੇ ਦਿੱਲੀ ਚਾਂਦਨੀ ਚੌਂਕ ਜਾ ਕੇ ਤਿੰਨ ਸਿੱਖਾਂ ਦੇ ਸਮੇਤ ਆਪਣਾ ਸੀਸ ਕੁਰਬਾਨ ਕਰ ਦਿੱਤਾ। ਸੀਸ ਆਪਣੇ ਧਰਮ ਵਾਸਤੇ ਕੁਰਬਾਨੀਆਂ ਹੁੰਦੀਆਂ ਆਈਆਂ ਨੇ, ਹੁੰਦੀਆਂ ਰਹਿਣਗੀਆਂ। ਕਿਸੇ ਦੇ ਧਰਮ ਦੇ ਵਾਸਤੇ ਕੁਰਬਾਨੀ ਕੀਤੀ, ਕਿਸੇ ਦੇ ਧਰਮ ਨੂੰ ਬਚਾਉਣ ਵਾਸਤੇ ਤਿੰਨ ਸਿੱਖਾਂ ਸਮੇਤ ਆਪਣਾ ਸੀਸ ਦੇ ਦਿੱਤਾ ਹੈ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ।
ਉਹ ਕੀਤਾ ਵੱਡਾ ਜੀ ਕੱਲੂ ਦੇ ਵਿੱਚ ਸਾਕਾ, ਧੰਨ ਗੁਰੂ ਨੌਵੇਂ ਪਾਤਸ਼ਾਹ। ਕੀਤਾ ਵੱਡਾ ਜੀ ਕੱਲੂ ਦੇ ਵਿੱਚ ਸਾਕਾ, ਧੰਨ ਗੁਰੂ ਨੌਵੇਂ ਪਾਤਸ਼ਾਹ।
ਵੱਡਾ ਜੀ ਕਲੂ ਦੇ ਵਿੱਚ ਸਾਕਾ, ਧੰਨ ਗੁਰੂ ਨੌਵੇਂ ਪਾਤਸ਼ਾਹ। ਕੀਤਾ ਵੱਡਾ ਜੀ ਕਲੂ ਦੇ ਵਿੱਚ ਸਾਕਾ, ਧੰਨ ਗੁਰੂ ਨੌਵੇਂ ਪਾਤਸ਼ਾਹ।
ਪੜੋ ਬੀਬੀਓ ਸਾਰੇ।
ਵਿੱਚ ਸਾਕਾ, ਧੰਨ ਗੁਰੂ ਨੌਵੇਂ ਪਾਤਸ਼ਾਹ।
ਉਹ ਧੰਨ ਗੁਰੂ ਜੀ ਸਾਡੇ ਨੌਵੇਂ ਪਾਤਸ਼ਾਹ, ਧੰਨ ਗੁਰੂ ਜੀ ਨੌਵੇਂ ਪਾਤਸ਼ਾਹ।
ਧੰਨ ਗੁਰੂ ਜੀ ਨੌਵੇਂ ਪਾਤਸ਼ਾਹ, ਧੰਨ ਗੁਰੂ ਜੀ ਨੌਵੇਂ ਪਾਤਸ਼ਾਹ। ਧੰਨ ਗੁਰੂ ਜੀ ਨੌਵੇਂ ਪਾਤਸ਼ਾਹ।
ਪਿਆਰੇ ਜੀ ਧੰਨ ਗੁਰੂ ਨੌਵੇਂ ਪਾਤਸ਼ਾਹ, ਮੇਰੇ ਪਿਆਰੇ ਧੰਨ ਗੁਰੂ ਨੌਵੇਂ ਪਾਤਸ਼ਾਹ।
ਧੰਨ ਗੁਰੂ ਨੌਵੇਂ ਪਾਤਸ਼ਾਹ, ਮੇਰੇ ਪਿਆਰੇ ਧੰਨ ਗੁਰੂ ਨੌਵੇਂ ਪਾਤਸ਼ਾਹ। ਧੰਨ ਗੁਰੂ ਨੌਵੇਂ ਪਾਤਸ਼ਾਹ।
ਕੀਤਾ ਵੱਡਾ ਜੀ ਕੱਲੂ ਦੇ ਵਿੱਚ ਸਾਕਾ, ਧੰਨ
ਗੁਰੂ ਨੌਵੇਂ ਪਾਤਸ਼ਾਹ।
ਕੀਤਾ ਵੱਡਾ ਜੀ ਕੱਲੂ ਦੇ ਵਿੱਚ ਸਾਕਾ,
ਨੌਵੇਂ ਪਾਤਸ਼ਾਹ। ਵੱਡਾ ਜੀ ਕਲੂ ਦੇ ਵਿੱਚ ਸਾਕਾ, ਧੰਨ ਗੁਰੂ ਨੌਵੇਂ ਪਾਤਸ਼ਾਹ। ਵੱਡਾ ਜੀ ਕਲੂ ਦੇ ਵਿੱਚ ਸਾਕਾ, ਧੰਨ ਗੁਰੂ ਨੌਵੇਂ ਪਾਤਸ਼ਾਹ। ਕੀਤਾ ਵੱਡਾ ਜੀ ਕਲੂ ਦੇ ਵਿੱਚ ਸਾਕਾ, ਧੰਨ ਗੁਰੂ ਨੌਵੇਂ ਪਾਤਸ਼ਾਹ।
ਧਰਮ ਹੇਤ ਸਾਕਾ ਜਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਕਿਸੇ ਦਾ ਧਰਮ ਬਚਾਉਣ ਖਾਤਰ ਗੁਰੂ ਸਾਹਿਬਾਂ ਨੇ ਐਡੀ ਵੱਡੀ ਕੁਰਬਾਨੀ ਦਿੱਤੀ ਹੈ।